ਹਰ ਇੱਕ ਹਰ ਕੋ
ਨਿਰਵਾਣ ਪਦ ਇੱਕ, ਇੱਕੋ ਹੀ ਨਿਰਵਾਣ ਪਦ ਹੈ, ਹੋਰ ਨਿਰਵਾਣ ਪਦ ਹੁੰਦਾ ਹੀ ਨਹੀਂ। ਉਹ ਹੈ ਹਰ ਕੋ ਨਾਮ। ਜੋ ਨਾਮ ਹੈ, ਹੁਕਮ ਹੈ, ਉਹ ਨਹੀਂ ਬਿਆਨ ਕੀਤਾ ਜਾ ਸਕਦਾ, ਉਹ ਬਿਆਨ ਤੋਂ ਪਰੇ ਹੈ, ਉਹ ਨਿਰਵਾਣ ਪਦ ਹੈ।
ਅਸੰਖ ਕੋਟਿ ਅਨ ਪੂਜਾ ਕਰੀ, ਏਕ ਨਾ ਪੂਜਸ ਨਾਮੈ ਹਰੀ।
ਬਾਕੀ ਸੰਸਾਰ ਨੇ ਅਸੰਖ ਕਰੋੜਾਂ ਹੀ ਤਰ੍ਹਾਂ ਦੀ ਪੂਜਾ ਕੀਤੀ ਹੋਈ ਹੈ, ਹੋਰ ਪੂਜਾ ਅਨੇਕ ਕਿਸਮ ਦੀ ਸੰਸਾਰ ਕਰ ਰਿਹਾ।
ਅਸੰਖ ਕੋਟ ਅਨ ਅਨ ਪੂਜਾ ਕਰੀ, ਅਸੰਖ ਏਕ ਨਾ ਪੂਜਸ ਨਾਮੈ ਹਰੀ।
ਨਾਮਦੇਵ ਕਹਿੰਦਾ ਹਰੀ ਦੇ ਇਹਦੇ ਪੂਜਾ ਤੇ ਬਿਨਾਂ, ਨਿਰਾਕਾਰ ਦੀ ਪੂਜਾ ਤੇ ਬਿਨਾਂ, ਨਿਰਾਕਾਰ ਦਾ ਰੰਗ ਚੜ੍ਹਨ ਤੋਂ ਬਿਨਾਂ ਉਹਦੇ ਇਹ ਸਾਰੀਆਂ ਪੂਜਾ ਇਕੱਠੀਆਂ ਹੋ ਕੇ ਵੀ ਉਹਦੇ ਬਰਾਬਰ ਨਹੀਂ ਹੈ। ਇਹ ਕਹਿੰਦਾ ਪੂਜਸ, ਪੂਜਸ ਲਫ਼ਜ਼ ਹੈ, ਪੂਜਸ ਦਾ ਮਤਲਬ ਉਹਦੇ ਬਰਾਬਰ ਨਹੀਂ, ਉਹਦੇ ਤੁੱਲ ਨਹੀਂ ਹੈ।
ਹਾਂ, ਪੂਜਸ ਪੂਜਸ ਏਕ ਨਾ ਪੂਜਸ ਨਾਮੈ ਹਰੀ।
ਜਿੰਨੀ ਮਰਜ਼ੀ ਹੋਰ ਕਿਰਿਆ ਕਰਮ ਧਰਮ ਦੇ ਕਰੀ ਜਾਓ, ਜਿਹੜਾ ਨਾਮ ਦੇ ਰੰਗ ਦੇ ਵਿੱਚ ਆਪਣੇ ਆਪ ਨੂੰ ਰੰਗਣਾ, ਆਤਮਾ ਨੂੰ ਰੰਗਣਾ, ਉਹਦੇ ਬਰਾਬਰ ਨਹੀਂ ਕੋਈ ਵੀ ਕੰਮ। ਕਰੋੜਾਂ ਕੰਮ ਇਕੱਠੇ ਹੀ ਕਰ ਲਓ ਚਾਹੇ ਸਾਰੇ।
ਹਰੀ ਦੇ ਨਾਮ ਤੋਂ ਬਣਾ ਏਕ ਨਾ ਪੂਜਸ ਨਾਮੈ ਹਰੀ।
ਨਾਮਦੇਵ ਕਹਿੰਦਾ ਹਰੀ ਦੇ ਜਿਹੜਾ ਰੰਗ ਹੈ ਉਹਦੇ ਬਰਾਬਰ ਕੋਈ ਵੀ ਚੀਜ਼ ਹੋਰ ਨਹੀਂ ਪੁੱਜ ਸਕਦੀ, ਉਹਦਾ ਰੰਗ ਨਹੀਂ ਚੜ੍ਹਨਾ ਹੋਰ ਕਿਸੇ ਚੀਜ਼ ਨਾਲ। ਮਾਇਆ ਦਾ ਰੰਗ ਉਤਰਨਾ ਹੀ ਨਹੀਂ। ਹੋਰ ਜੋ ਕੁਝ ਕਰੋਗੇ ਉਹਦੇ ਨਾਲ ਮਾਇਆ ਦਾ ਵੀ ਰੰਗ ਨਹੀਂ ਉਤਰਨਾ। ਨਾਮ ਦਾ ਤਾਂ ਚੜ੍ਹਨਾ ਕੀ ਹੈ, ਮਾਇਆ ਦਾ ਹੀ ਨਹੀਂ ਰੰਗ ਉਤਰਨਾ। ਮਾਇਆ ਦਾ ਰੰਗ ਵੀ ਨਾਮ ਨਾਲੇ ਉਤਰਦਾ। ਮਾਇਆ ਦੀ ਜਿਹੜੀ ਮੈਲ ਹੈ ਉਹ ਵੀ ਨਾਮ ਨਾਲੇ ਉਤਰਦੀ ਹੈ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਏ ਉਹ ਧੋਏ, ਭਰੀਆ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ। ਰੰਗ ਹੈ ਇੱਥੇ, ਨਾਮੈ ਕੇ ਰੰਗ ਹੈ। ਨਾਮ ਦਾ ਜਿਹੜਾ ਰੰਗ ਹੈ ਉਹ ਰੰਗੇ ਚਾੜ੍ਹਨੇ, ਰੰਗ ਦੇ ਵਿੱਚ ਹੀ ਸਾਬਣ ਮੈਲ ਵੀ ਕੱਢ ਦਿੰਦਾ, ਰੰਗ ਵੀ ਚੜ੍ਹ ਜਾਂਦਾ। ਦੋ ਕੰਮ ਇਕੱਠੇ ਹੀ ਕਰਦਾ ਨਾਮ, ਆਪਣਾ ਰੰਗ ਵੀ ਚੜ੍ਹ ਦਿੰਦਾ, ਮੈਲ ਵੀ ਕੱਢ ਦਿੰਦਾ। ਨਾਮ ਦਾ ਰੰਗ ਦੋ ਹੀ ਕੰਮ ਕਰਦਾ, ਮੈਲ ਵੀ ਕੱਟ ਦਿੰਦਾ, ਆਪਣਾ ਰੰਗ ਵੀ ਚੜ੍ਹ ਦਿੰਦਾ। ਜਿਹੜਾ ਦੂਆ ਰੰਗ ਆ ਉਹ ਵੀ ਮੈਲੇ ਹੁੰਦੀ ਹੈ। ਜਿਹੜਾ ਦੂਜਾ ਰੰਗ ਚੜ੍ਹਿਆ ਹੋਇਆ ਉਹ ਮਾਇਆ ਦੇ ਰੰਗ ਸਾਰੇ ਮੈਲੇ ਹੈ। ਮਾਇਆ ਦੇ ਰੰਗ ਸਾਰੇ ਕੱਟ ਕੇ ਆਪਣਾ ਰੰਗ ਚੜ੍ਹ ਦਿੰਦਾ।
ਮਾਇਆ ਰੰਗ ਮਾਇਆ ਰੰਗ ਬਿਰੰਗ ਕਰਤਾ ਹੈ,
ਹਾਂ, ਮਾਇਆ ਰੰਗ ਪਿਰੰਗ ਕਰਤਾ।
ਬਿਰੰਗ ਕਰਤਾ ਹੈ।
ਹਾਂ,
ਪ੍ਰਣਵੈ ਨਾਮ ਦੇਉ ਇਹੋ ਕਰਨਾ, ਅਨੰਤ ਰੂਪ ਤੇਰੇ ਨਾਰਾਇਣ।
ਪ੍ਰਣਵੇ ਨਾਮ ਦੇਵ ਇਹ ਕਰਨਾ। ਇਸ ਕਰਕੇ ਨਾਮਦੇਵ ਬੇਨਤੀ ਕਹਿੰਦਾ ਹੈ ਵੀ ਆਹ ਕੰਮ ਕਰਿਓ ਭਾਈ। ਕਰਨਾ ਕੀ ਹੈ ਆਪਾਂ ਨੇ?
ਰੰਗੀਲੇ ਜੇ ਬਾਹਰ ਕੇ ਨਾਮ।
ਨਾਮ ਦਾ ਰੰਗ ਚੜਾਉਣਾ, ਨਾਮ ਦੇ ਰੰਗ ਚ ਰੰਗਣਾ ਆਪਣੇ ਮਨ ਨੂੰ।
ਇਹ ਮਨ ਸੁੰਦਰ ਆਪਣਾ
ਨਾਮ ਮਜੀਠੇ ਰੰਗ
ਹਰ ਨਾਮ ਮਜੀਠੇ ਰੰਗ ਰੀ। ਜਿਹੜਾ ਮਨ ਹੈ ਨਾ, ਇਹਨੂੰ ਨਾਮ ਦਾ ਰੰਗ ਦੇ ਵਿੱਚ ਰੰਗਣਾ, ਇਹ ਕੰਮ ਆਇਆ। ਨਾਮਦੇਵ ਕਹਿੰਦਾ ਇਹੀ ਕੰਮ ਕਰਿਓ, ਪ੍ਰਣਵੇ ਨਾਮਾ
ਨਾ ਪ੍ਰਣਵੇ ਨਾਮਦੇਵ ਇਹੋ ਕਰਨਾ,
ਇਹੋ ਕਰਨਾ, ਇੱਕੋ ਹੀ ਕੰਮ ਕਰਨਾ, ਦੂਜਾ ਨਾ ਕਰ ਲਿਓ ਸ਼ੁਰੂ। ਆ ਇਹਨਾਂ ਪਖੰਡ ਕੀਰਤਨ ਦਰਬਾਰ ਇਹ ਉਹ ਇਹ ਕੁਛ ਨਹੀਂ ਫਾਇਦਾ। ਆ ਜਿਹੜੇ ਨਗਰ ਕੀਰਤਨ ਕੋਈ ਨਹੀਂ ਫਾਇਦਾ, ਪ੍ਰਭਾਤ ਫੇਰੀਆਂ ਦਾ ਕੋਈ ਨਹੀਂ ਫਾਇਦਾ, ਲੰਗਰਾਂ ਦਾ ਕੋਈ ਨਹੀਂ ਫਾਇਦਾ, ਕੁਛ ਵੀ ਨਹੀਂ ਕਰਨਾ। ਪਹਿਲਾਂ ਇਹ ਕਰਨਾ, ਬਾਅਦ ਚ ਦੂਏ ਕੰਮ ਜੋ ਮਰਜ਼ੀ ਕਰੀ ਜਾਓ। ਪਹਿਲਾਂ ਇਹ ਕੰਮ ਹੈ, ਬਾਅਦ ਦੇ ਵਿੱਚ ਤੁਸੀਂ ਦੂਜੇ ਕੰਮ ਕਰਨੇ ਨਹੀਂ, ਸਿਵਾਏ ਲੰਗਰ ਤੇ ਹੋਰ ਕਿਸੇ ਦੀ ਲੋੜ ਹੀ ਨਹੀਂ।
ਅਨੰਤ
ਲੰਗਰ ਦੀ ਤਾਂ ਲੋੜ ਹੈ, ਸੰਗਤ ਆਖਰ ਭੁੱਖ ਲੱਗਦੀ ਹੈ ਸਰੀਰ ਨੂੰ, ਬਾਹਰਲੇ ਨੂੰ। ਇਹ ਲੰਗਰ, ਇੱਕ ਲੰਗਰ ਪਹਿਲਾਂ ਅੰਦਰਲਾ ਸ਼ਬਦ ਦਾ ਲੰਗਰ, ਫੇਰ ਬਾਹਰਲੇ ਸਰੀਰ ਦੀ ਰਸੋਈ। ਲੰਗਰ ਇਹ ਨਹੀਂ ਹੁੰਦਾ, ਬਾਹਰਲੀ ਤਾਂ ਰਸੋਈ ਹੈ ਸਰੀਰ ਦੀ। ਸਰੀਰ ਦੀ ਤਾਂ ਹੁੰਦੀ ਹੈ ਰਸੋਈ ਹੈ, ਰਸ ਨੇ। ਲੰਗਰ ਕਿੱਥੇ? ਲੰਗਰ ਤਾਂ ਸ਼ਬਦ ਦਾ ਹੁੰਦਾ।
ਅਨੰਤ ਰੂਪ ਤੇਰੇ ਨਾਰਾਇਣਾ।
ਲੰਗਰ ਉਹਦਾ ਹੁੰਦਾ ਜਿਹੜਾ ਹਿੱਲਦਾ ਨਹੀਂ, ਇੱਕੋ ਜਗ੍ਹਾ ਬਸਿਆ ਰਹਿੰਦਾ, ਉਹਦਾ ਲੰਗਰ। ਜਿਹੜਾ ਤੁਰਦਾ ਫਿਰਦਾ ਉਹਦੀ ਰਸੋਈ ਹੈ। ਜਦੋਂ ਫੌਜਾਂ ਕਦੇ, ਜਿਵੇਂ ਜਹਾਜ਼ ਹੈ ਸਮੁੰਦਰੀ, ਜਦੋਂ ਰੁਕ ਜਾਂਦਾ ਕਿਸੇ ਕਿਨਾਰੇ ਤੇ ਆ ਕੇ, ਚੱਲਦਾ ਨਹੀਂ, ਫਿਰ ਉਹ ਕਹਿੰਦੇ ਲੰਗਰ ਲਾਤੇ, ਮਤਲਬ ਰੁਕ ਗਿਆ, ਹੁਣ ਨਹੀਂ ਚੱਲਦਾ। ਜਦੋਂ ਮਨ ਚਲਾਏ ਮਨ ਤੋਂ ਰੁਕ ਜਾਂਦਾ, ਥਿਰ ਹੋ ਜਾਂਦਾ, ਉਦੋਂ ਲੰਗਰ ਹੈ ਇਹਦਾ, ਇਹਦੇ ਵਾਸਤੇ। ਲੰਗਰ ਨਾਲੇ ਰੁਕਦਾ, ਰੁਕ ਕੇ ਹੀ ਛਕਦਾ, ਚੱਲਦਾ ਫਿਰਦਾ ਨਹੀਂ ਛਕਦਾ। ਜਿਹੜੇ ਭੱਜਿਆ ਫਿਰਦਾ ਮਨ ਨੂੰ ਤਾਂ ਗੁਰਬਾਣੀ ਦਾ ਅਸਰ ਹੀ ਨਹੀਂ ਹੁੰਦਾ। ਦੇਖੋ ਭਲਾ ਵੀ ਤੁਸੀਂ ਥਾਲੀ ਲੰਗਰ ਦੀ ਫੜ ਕੇ ਭੱਜ ਲਓ, ਫਿਰ ਤੁਸੀਂ ਖਾ ਲਿਓ ਸਭ ਕੁਝ। ਥਾਲੀ ਹੈ ਲੰਗਰ ਦੀ ਵਰਤ ਗਈ, ਉਹਦੇ 'ਚ ਖੀਰ ਵੀ ਹੈ, ਇੱਕ ਪਾਸੇ ਤੁਹਾਡੇ ਸਬਜ਼ੀ ਵੀ ਹੈ, ਦਾਲ ਵੀ ਹੈ, ਰੋਟੀ ਵੀ ਹੈ, ਸਲਾਦ ਵੀ ਹੈ, ਉਹਨੂੰ ਲੈ ਕੇ ਭੱਜੇ ਫਿਰੋ, ਫਿਰ ਛਕ ਲਿਓ। ਉਹ ਮਾਤਾ ਜੀ ਦਾ ਭੱਜਿਆ ਫਿਰਦਾ, ਉਹ ਲੰਗਰ ਛਕੇ ਨਹੀਂ ਸਕਦਾ, ਉਹ ਕਿਵੇਂ ਛਕ ਲੂ? ਇਹ ਬਹਿ ਕੇ ਛਕਣ ਵਾਲੀ ਚੀਜ਼ ਹੈ ਟਿਕ ਕੇ। ਜਿੰਨਾ ਚਿਰ ਮਨ ਨਹੀਂ ਟਿਕਦਾ, ਗੁਰਬਾਣੀ ਦਾ ਕੁਝ ਵੀ ਇਹਦੇ ਪੱਲੇ ਪੈਂਦਾ ਹੀ ਨਹੀਂ, ਇਹਦੇ ਅੰਦਰ ਜਾਂਦਾ ਹੀ ਨਹੀਂ ਕੁਛ। ਇਹ ਤਾਂ ਟਿਕ ਕੇ ਜਾਂਦਾ ਜਾਂ ਟਿਕ ਜਾਂਦਾ, ਜਦ ਕੋਈ ਗੱਲ ਇਹਦੇ ਪੱਲੇ ਪੈ ਜਾਂਦੀ ਹੈ, ਉਹ ਫਿਰ ਇਹ ਗੱਠ ਦੇ ਲੈਂਦਾ, ਉਹਨੂੰ ਫਿਰ ਹਜਮ ਕਰਦਾ ਰਹਿੰਦਾ, ਵਿਚਾਰਦਾ ਰਹਿੰਦਾ। ਉਹ ਇੱਕੋ ਹੀ ਬਹੁਤ ਹੈ, ਇੱਕ ਬੁਰਕੀ ਹੀ ਬਹੁਤ ਹੈ, ਕਣਕਾ ਹੀ ਬਹੁਤ ਹੈ। ਕਿਣਕਾ ਏਕ ਜਿਸ ਜੀਵ ਵਸਾਵੈ, ਉਹ ਲੰਗਰ ਦਾ ਤਾਂ ਕਿਣਕਾ ਹੀ ਬਹੁਤ ਹੁੰਦਾ। ਕਿਣਕਾ ਇੱਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੇ। ਉਹਦੀ ਫਿਰ ਮਹਿਮਾ ਦਾ ਕੀ ਹੈ? ਉਹ ਲੰਗਰ ਦਾ ਤਾਂ ਇੱਕ ਕਿਣਕਾ ਹੀ ਬਹੁਤ ਹੈ। ਇਹਨਾਂ ਦਾ ਲੰਗਰ ਹੁਣ ਖਾ ਲਓ, ਸ਼ਾਮ ਨੂੰ ਫਿਰ ਭੁੱਖਾ। ਸ਼ਾਮ ਕਿੱਥੇ ਆਉਂਦੀ ਹੈ? ਚਾਰ ਪੰਜ ਘੰਟੇ ਬਾਅਦ ਫਿਰ ਭੁੱਖ ਲੱਗ ਜਾਂਦੀ ਹੈ। ਇਹ ਲੰਗਰ ਹੈ।
ਪ੍ਰਣਵੈ ਪ੍ਰਣਵੈ ਨਾਮਦੇਉ ਇਹੋ ਕਰਨਾ, ਅਨੰਤ ਰੂਪ ਤੇਰੇ ਨਾਰਾਇਣਾ।
ਪ੍ਰਣਵੇ ਨਾਮਾ ਇਹੋ ਕਰਨਾ, ਕਰਨਾ ਕੀ ਹੈ, ਕਰਨੀ ਕੀ ਹੈ? ਅਨੰਤ ਰੂਪ ਤੇਰੇ ਨਾਰਾਇਣ, ਨਾਰਾਇਣਾ ਤੇਰੇ ਅਨੰਤ ਰੂਪ ਨੇ, ਤੇਰਾ ਅਨੰਤ ਪ੍ਰਕਾਰ ਦਾ ਗਿਆਨ ਹੈ, ਅਨੰਤ ਪ੍ਰਕਾਰ ਦੇ ਤੇਰੇ ਰੂਪ ਨੇ। ਦੇਖੋ ਚੁਰਾਸੀ ਲੱਖ ਜੂਨ ਇਹ 'ਚ ਵੀ ਇੱਕ ਦੂਜੇ ਨਾਲ ਰੂਪ ਨਹੀਂ ਮਿਲਦਾ, ਇਹ ਸਭ ਰੂਪ ਤੇਰੇ ਹੀ ਨੇ। ਕਿਹਦੀ ਕਿਹਦੀ ਤੁਸੀਂ ਗਿਆਨ ਹਾਸਲ ਕਰੋਗੇ? ਇਹ ਰੂਪ ਅੱਡ ਅੱਡ ਕਿਉਂ ਨੇ? ਕਿਹਨੇ ਬਣਾਏ? ਇਹ ਰੰਗ ਕਿਉਂ ਅੱਡ ਅੱਡ ਨੇ? ਇੱਕੋ ਕਿਸਮ ਦੇ ਜਾਨਵਰ ਨੇ, ਉਹਨਾਂ ਦੇ ਰੰਗ ਅੱਡ ਅੱਡ ਨੇ, ਕਿਉਂ ਨੇ? ਅਸੀਂ ਕੀ ਲੈਣਾ ਕਿਉਂ ਨੇ? ਅਨੰਤ ਰੂਪ ਤੇਰੇ ਨਾਰਾਇਣ। ਤੁਸੀਂ ਆਪਣੇ ਰੰਗ ਦੀ ਗੱਲ ਕਰੋ, ਦੂਜੇ ਦੇ ਰੰਗ ਤੇ ਤੁਸੀਂ ਲੈਣਾ ਕੀ ਹੈ? ਜਿਹਨੇ ਬਣਾਏ ਨੇ ਬਣਾਏ ਹੋਣਗੇ, ਤੁਸੀਂ ਆਪ ਨੂੰ ਰੰਗ ਚਾੜ ਲਓ ਨਾਮ ਦਾ। ਕਰਨਾ ਅਸੀਂ ਕੀ ਹੈ? ਕਰਨਾ ਆਪਣੇ ਨੂੰ ਰੰਗ ਜਿਹੜਾ ਹੈ, ਮਨ ਨੂੰ ਰੰਗ ਸੱਚ ਦਾ ਚੜਾ ਲੈਣਾ, ਬਾਕੀ ਜਿਹੜੇ ਰੰਗ ਨੇ ਉਹ ਨਹੀਂ ਦੇਖਣੇ ਸੰਸਾਰ ਦੇ। ਕੋਈ ਆਪਣੇ ਨੂੰ ਕਿਹੋ ਜਿਹਾ ਰੰਗ ਚੜਾਉਂਦਾ ਨਾ ਚੜਾਉਂਦਾ, ਅਸੀਂ ਕਿਸੇ ਤੇ ਕੀ ਲੈਣਾ? ਕੋਈ ਕਿਸੇ ਕਿਸਮ ਦਾ ਤਪ ਕਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਕਰੀ ਜਾਣ ਦੋ। ਸਾਡਾ ਕਰਨਾ ਕੀ ਹੈ? ਭਗਤ ਕਹਿੰਦੇ ਨੇ ਆਪਾਂ ਨੇ ਕੀ ਕਰਨਾ? ਆਪਾਂ ਨੇ ਸਿਰਫ ਰੰਗੀਲੇ ਜਿਹਬਾ ਹਰ ਕੇ ਨੂੰ। ਸਾਡਾ ਟਾਰਗੇਟ ਇਹ ਹੈ। ਜਿਹਦਾ ਜਿਹਨੇ ਟਾਰਗੇਟ ਇਹ ਬਣਾਉਣਾ ਉਹਦਾ ਜੀਵਨ ਦਾ ਮਨੋਰਥ ਪੂਰਾ ਹੋ ਜਾਊਗਾ। ਜਿਹਨੇ ਨਹੀਂ ਬਣਾਉਣਾ, ਚਲੋ ਉਹ ਘੁੰਮਦਾ ਫਿਰੇ ਇੱਥੇ, ਪਹਿਲਾਂ ਵੀ ਘੁੰਮਦਾ ਹੀ ਨੇ।